ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਪੁੱਛਦੇ ਆਂ ਬਾਈ ਇਹ ਤੋਂ ਡਿਟੇਲ। ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੈੜ ਬਾਈ ਨੇ ਸੇਲ ਕੀਤੀ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਗੁਲਾਬ ਸਿੰਘ ਵੀਰੇ, ਫਾਦਰ ਨਾਮ ਗੁਰਮੇਲ ਸਿੰਘ, ਕੋਠੇ ਈਸਰ ਸਿੰਘ ਵਾਲੇ ਤੇ ਜੌੜੀ ਵਾਲੇ ਕੋਠੇ ਵੀ ਕਹਿ ਜਾਂਦੇ ਹੈਗੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ। ਠੀਕ ਆ ਜੀ। ਠੀਕ ਆ। ਠੀਕ ਆ ਵੀਰੇ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਆਪਣੇ ਵੀਰੇ ਇਧਰ ਸੈਨਾ ਹੀ ਪੈ ਜਾਂਦਾ ਤੇ ਮੌੜ ਨਾਭਾ ਹੀ ਪੈ ਜਾਂਦਾ।
ਠੀਕ ਆ ਵੀਰੇ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਿਆਸੀ ਇਕਹੱਤਰ ਛੇ ਸੌ ਸਤਾਈ।
ਠੀਕ ਆ। ਠੀਕ ਆ ਬਾਈ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਕਿੰਨੇ ਕੁ ਦਿਨ ਬਾਕੀ ਆ ਵੀਰੇ?
ਇਹਦੇ ਪੰਜ ਕੁ ਦਿਨ ਲੈ ਜਾਓ ਬਈ।
ਠੀਕ ਆ, ਪੰਜ ਕੁ ਦਿਨ ਬਾਕੀ ਆ। ਪਿਛਲੇ ਸੂਏ ਦਾ ਕਿੰਨਾ ਕੁ ਰਿਕਾਰਡ ਸੀ ਵੀਰੇ?
ਪਿਛਲੇ ਸੂਏ ਦਾ ਹੈਗਾ ਵੀਰੇ ਬਾਈ ਲੀਟਰ ਦਾ ਦੁੱਧ।
ਤੇ ਐਤਕੀ ਕਿੰਨਾ ਕੁ ਦੇ ਦੂ ਵੀਰੇ?
ਦੇ ਦੂ ਵੀਰੇ ਤੇਈ ਚੌਵੀ ਲੀਟਰ।
ਠੀਕ ਆ। ਅੱਡਰ ਬਹੁਤ ਕਮਾਲ ਦਾ ਯਾਰ ਹਨਾ।
ਹਾਂਜੀ
ਬਾਕੀ ਅਜੇ ਕੱਚੀ ਕੱਚੀ ਜ਼ਰੂਰ ਆ, ਬਲ ਢਿੱਲਾਂ ਜ਼ਰੂਰ ਪਈਆਂ। ਨੈਕ ਚੈੱਕ ਕਰ ਲਓ, ਫਾੜੀ ਵਾਲਾ ਅੱਡਰ, ਚਾਰੇ ਥਣ ਨਿਖੜਵੇਂ ਦੇ ਪੂਰੇ ਵਿੱਥੀ ਤੇ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਕਰਮ ਵਾਲੀ ਦਾ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹੈਗਾ। ਖੋਲ ਲਓ ਜੀ, ਤੋੜ ਕੇ ਦਿਖਾ ਦਿਓ। ਕੱਲੀ ਕੱਚੀ ਕੱਚੀ ਪਈ ਹੈਗੀ, ਅੱਡਰ ਚੈੱਕ ਕਰ ਲਓ। ਠੰਡੀ ਸੀਲ ਫੁੱਲ ਆ ਵੀਰੇ?
ਹਾਂ, ਠੰਡੀ ਸੀਲ ਪੂਰੀ ਆ ਬਈ।
ਠੀਕ ਆ, ਠੰਡੀ ਸੀਲ ਫੁੱਲ ਆ ਬਾਈ ਕਹਿੰਦਾ। ਲੈ ਇੱਕ ਵਾਰੀ ਫੇਰ ਕਰ ਲਓ, ਜਿੰਨਾ ਮੂਹਰ ਨੂੰ ਆਰਡਰ ਉਨਾ ਹੀ ਪਛਾਣ ਹੋਵਾਂਗਾ, ਕੋਈ ਟੁੱਟ ਮਾਇਆ ਨਹੀਂਗਾ, ਫਿਕਸ ਜਿਹਾ ਆਰਡਰ ਆ ਕਰਮ ਵਾਲੀ ਦਾ। ਤੇ ਵੀਰੇ ਆਪਣੇ ਘਰ ਦੀ ਵਹਿੜੀ ਆ ਹਨਾ?
ਹਾਂ ਵੀਰੇ, ਘਰ ਦੀ ਹੈ, ਘਰ ਦੀ ਹੈ।
ਠੀਕ ਆ, ਵੀਰ ਦੇ ਘਰ ਦੀ ਵਹਿੜ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂਗਾ। ਤੋਰਾ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਚੰਗਾ ਤੋਰਾ ਗੱਲ ਹੈ। ਲੈ ਜਾਓ ਜੀ, ਕੋਈ ਗੱਲ ਨਹੀਂ। ਛੋਟਾ ਛੋਟਾ ਕੰਨ ਆ। ਐਤਕੀ ਕਿੰਨਾ ਕੁ ਪਾ ਦੂ ਵੀਰੇ ਦੁੱਧ? ਪਾ ਦੂਗੀ ਚੌਵੀ ਪੱਚੀ ਲੀਟਰ?
ਬਾਈ ਪਾ ਦੂਗੀ ਚੌਵੀ ਪੱਚੀ ਲੀਟਰ, ਮੌਜ ਨਹੀਂ ਪਾ ਦੂਗੀ।
ਠੀਕ ਆ। ਤੇ ਕੀ ਮੁੱਲ ਆ ਵੀਰੇ ਜਾਇਜ਼ ਆ ਫਿਰ?
ਮੁੱਲ ਵੀਰੇ ਪੈਂਹਠ ਹਜ਼ਾਰ ਆ, ਲੈਣ ਦੇਣ ਹੀ ਪੈਂਹਠ ਹਜ਼ਾਰ ਆ ਬਈ ਮੁੱਲ।
ਠੀਕ ਆ, ਲੈਣ ਦੇਣੀ ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਵੀਰੇ।
ਹਾਂ, ਮਾੜਾ ਮਾੜਾ ਮੋਟਾ ਮਾਨਤਾਨ ਹੋ ਜਾਊਗਾ, ਬਸ ਆਪਾਂ ਮੁੱਲ ਉਹੀ ਕਰਿਆ ਵੀਰੇ, ਲੈਣ ਦੇਣ ਵਾਲਾ ਹੀ ਕਰਿਆਗਾ।
ਠੀਕ ਆ। ਤੇ ਸੀਮਨ ਬਾਰੇ ਵੀਰੇ ਪਤਾ ਜਿਹੜਾ ਭਰਾਇਆ ਵਾ?
ਸੀਮਨ ਵੀਰੇ ਡੈਨਮਾਰਕ ਲੱਗਿਆ ਹੋਇਆ ਚਾਲੀ ਚਾਰ ਸੌ ਬੱਤੀ।
ਚਾਲੀ ਚਾਰ ਸੌ ਬੱਤੀ ਡੈਨਮਾਰਕ ਦਾ ਲੱਗਿਆ ਵਾ।
ਹਾਂਜੀ,
ਠੀਕ ਆ ਵੀਰੇ, ਸੀਮਨ ਵੀਰ ਕਹਿੰਦਾ ਚੰਗਾ ਹੀ ਲੱਗਿਆ ਵਾਗਾ। ਲੈ ਥਣ ਇੱਕ ਵਾਰੀ ਫੇਰ ਕਰ ਲਓ ਚੈੱਕ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਨਿਖੜਵਾ ਥਣ ਆ, ਕੋਈ ਵਿੱਚ ਫੋੜ ਸੰਗ ਨਹੀਂ। ਨਾੜਾ ਨੂੜਾ ਕਰਮ ਵਾਲੀ ਬਰੀਕੀ ਠਾਉਂਦੀ ਆਉਂਦੀ ਆ। ਦਿਨ ਤਾਂ ਹਜੇ ਲੈ ਜੂ ਵੀਰੇ ਹਨਾ ਪੰਜ ਚਾਰ?
ਪੰਜ ਕੁ ਦਿਨ ਲੈ ਜੂ ਵੀਰੇ, ਪੰਜ ਕੁ ਦਿਨ ਰਹਿੰਦੇ ਪੂਰੇ ਹੁਣ।
ਠੀਕ ਆ, ਪੰਜ ਚਾਰ ਦਿਨ ਵੀਰ ਕਹਿੰਦਾ ਲੈ ਜੂਗੀ। ਬਾਕੀ ਬਲ ਢਿੱਲਾਂ ਹਜੇ ਕੁਛ ਪਈਆਂ ਜਿਹੜੀਆਂ ਦਿਖਾਉਂਦੀ ਆ, ਇਹ ਵੀ ਜਮਾ ਕੱਢ ਕੇ ਸੂਣਾ ਕਰਮ ਵਾਲੀ ਨੇ। ਨਗ ਸੀਗਾ ਭਰਾ ਕੋਲ ਇੱਕ, ਸੋ ਆਪਾਂ ਦਿਖਾਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।